ਇਹਦੀ ਇੱਕ ਇੱਕ ਚੀਜ਼ ਕੰਮ ਆਉਣ ਵਾਲੀ ਹੈ। ਇਹਦਾ ਕਿਹੜਾ ਤਾਂਹ ਵਾਲਾ ਸਮਾਨ ਹੈ, ਉਹ ਭੇਡ ਬੱਕਰੀ ਖਾਊਗੀ, ਜਿਹੜਾ ਥੱਲੇ ਹੈ ਉਹ ਆਪਾਂ ਆਪਦਾ ਰੁਜ਼ਗਾਰ ਚਲਾਵਾਂਗੇ।
ਸਾਡੇ ਪੰਜਾਬ ਦੇ ਤਿਉਹਾਰ ਵੀ ਇਹਦੇ ਨਾਲ ਜੁੜੇ ਹੋਏ ਆ। ਲੋਹੜੀ ਆਉਣ ਵਾਲੀ ਆ ਤਾਂ ਆਪਾਂ ਲੋਹੜੀ ਦੇ ਉੱਤੇ ਸਾਰੇ ਮੂੰਗਫਲੀ ਵੰਡਦੇ ਆ ਪਰਿਵਾਰਾਂ ਦੇ ਵਿੱਚ। ਤੇ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਮੈਂ ਇਹੀ ਸੁਨੇਹਾ ਦਿੰਦਾ ਵੀ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਇੱਦਾਂ ਦੀਆਂ ਰਵਾਇਤੀ ਫਸਲਾਂ ਬੀਜੀਏ ਤੇ ਆਪਣੇ ਆਉਣ ਵਾਲੇ ਬੱਚਿਆਂ ਨੂੰ ਵੀ ਦਿਖਾਈਏ ਵੀ ਮੂੰਗਫਲੀ ਕਿਵੇਂ ਲੱਗਦੀ ਆ। ਕਿਉਂਕਿ ਦੇਖੋ, ਪਰਾਲੀ ਦੀ ਵੀ ਜਿੱਥੇ ਸਮੱਸਿਆ ਸਾਡੇ ਕੋਲ ਅੱਜ ਕੱਲ੍ਹ ਅਸੀਂ ਵੇਖਦੇ ਹਾਂ, ਬੜੇ ਮਹਿੰਗੇ ਟਰੈਕਟਰ ਲੈਣੇ ਪੈਂਦੇ ਆ, ਬੜੇ ਵੱਡੇ ਇੰਪਲੀਮੈਂਟ ਲੈਣੇ ਪੈਂਦੇ ਆ। ਹਾਲਾਂਕਿ ਸਰਕਾਰ ਵੱਲੋਂ ਸਬਸਿਡੀਆਂ ਅਸੀਂ ਦੇ ਰਹੇ ਹਾਂ ਤੇ ਪਰ ਇਹਦੇ ਵਿੱਚ ਦੇਖੋ ਕੋਈ ਪਰਾਲੀ ਬਣਨੀ ਹੀ ਨਹੀਂ ਗੀ, ਨਾ ਪਰਾਲੀ ਦੀ ਸਮੱਸਿਆ, ਸਾਡਾ ਵਾਤਾਵਰਨ ਵੀ ਸਾਫ਼ ਰਹਿੰਦਾ। ਔਰ ਇਹਦੇ ਵਿੱਚ ਇੱਕ ਗੱਲ ਹੋਰ ਆ, ਜਿਹੜੀ ਲੇਬਰ ਆ, ਆਪਾਂ ਹੱਥੀਂ ਜਦੋਂ ਲੇਬਰ ਲਾਵਾਂਗੇ ਆਪਾਂ ਲੋਕਾਂ ਨੂੰ ਰੁਜ਼ਗਾਰ ਵੀ ਦੇ ਸਕਦੇ ਹਾਂ, ਕਿਉਂਕਿ ਹੱਥੀਂ ਵੱਢਾਂਗੇ ਫਿਰ ਆਪਾਂ ਨੂੰ ਪੱਟਿਆ ਜਾਊਗਾ ਤਾਂ ਤੋੜਿਆ ਜਾਊਗਾ, ਤੇ ਅਸੀਂ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਬੇਰੁਜ਼ਗਾਰ ਨੌਜਵਾਨ ਆ, ਉਹ ਇੱਕ ਰੁਜ਼ਗਾਰ ਦਾ ਸਾਧਨ ਵੀ ਬਣ ਸਕਦਾ ਹੈ।
ਇਹ ਕਿਸਾਨਾਂ ਲਈ ਇੱਕ ਬਹੁਤ ਚੰਗੀ, ਬਾਹਲੀ ਚੰਗੀ ਚੀਜ਼ ਹੈ। ਦੇਖੋ, ਇਹਦੀ ਇੱਕ ਇੱਕ ਚੀਜ਼ ਕੰਮ ਆਉਣ ਵਾਲੀ ਹੈ। ਇਹਦਾ ਕਿਹੜਾ ਤਾਂਹ ਵਾਲਾ ਸਮਾਨ ਹੈ, ਉਹ ਭੇਡ ਬੱਕਰੀ ਖਾਊਗੀ, ਜਿਹੜਾ ਥੱਲੇ ਹੈ ਉਹ ਆਪਾਂ ਆਪਦਾ ਰੁਜ਼ਗਾਰ ਚਲਾਵਾਂਗੇ।
ਕਿੰਨੀ ਕੁ ਨਿਕਲਦੀ ਹੈ ਕਿੱਲੇ ਦੇ ਵਿੱਚੋਂ ਬਾਪੂ?
ਇਹ ਜੀ ਕਿੱਲੇ ਚੋਂ 80 ਤੇ 85 ਦੇ ਸੰਨ ਚ ਸਣੇ ਨੀਰਾ ਨੂਰਾ ਵੇਖ ਕੇ ਹੋ ਜਾਂਦੀ ਹੈ।
ਕਿੰਨੇ ਕੁਆਂਟਲ ਨਿਕਲ ਆਉਂਦੀ ਹੈ?
ਇਹਨਾਂ ਨੇ ਆ ਹੁਣ ਕਿਵੇਂ ਆਪਣੇ 2 ਕਿੱਲੇ ਹੈ, 10,000 ਰੁਪਈਆ ਤਾਂ ਤੁਹਾਨੂੰ ਨੀਰੇ ਦਾ ਮਿਲ ਜਾਣਾ ਤੇ ਬਾਕੀ ਤੁਹਾਡਾ 75-80 ਹਜ਼ਾਰ ਰੁਪਈਆ ਤੁਹਾਨੂੰ ਕਿੱਲੇ ਦਾ ਥੱਲਿਓਂ ਮਿਲ ਜਾਣਾ।
8-9 ਕੁਆਂਟਲ ਨਿਕਲਦੀ ਹੈ।
ਨਿਕਲ ਆਉਂਦੀ ਹੈ ਜੀ।
ਲੱਗਦਾ ਨਹੀਂ ਕਿ ਸਾਡੇ ਕਿਸਾਨਾਂ ਨੂੰ ਇੱਧਰ ਇਹਨਾਂ ਫਸਲਾਂ ਵੱਲ ਜੋੜਨਾ ਚਾਹੀਦਾ?
ਇਹ ਜੇ ਫਸਲਾਂ ਕਿਸਾਨ ਆਉਣਗੇ, ਕਿਸਾਨਾਂ ਦੀ ਇੱਜ਼ਤ ਬਣੂਗੀ, ਪਾਣੀ ਬਚੂਗਾ, ਸਾਰਾ ਕੁਝ ਚੰਗਾ ਰਹੂਗਾ। ਜੇ ਦੇਸੀ ਮਤਲਬ ਫਸਲਾਂ ਬਾਪੂ ਬੀਜਦੇ ਹੁੰਦੇ ਸੀ।
ਹੁਣ ਤੁਸੀਂ ਬੀਜੀ ਆ ਕਿ ਸਾਰੇ ਬੂਟੇ ਥੱਲੇ ਕਾਫੀ ਵਧੀਆ ਨਿਕਲਦੀ।
ਚੋਟੀ ਦੀ ਜੀ, ਚੋਟੀ।
ਕੀ ਅਪੀਲ ਕਰੋਗੇ ਕਿਸਾਨਾਂ ਨੂੰ?
ਕਿਸਾਨਾਂ ਨੂੰ ਅਸੀਂ ਤਾਂ ਦਿਲੋਂ ਲਾ ਕੇ ਅਪੀਲ ਇਹ ਕਰਨੀ ਆ ਜੀ ਵੀ ਇਹ ਖੇਤੀ ਨਹੀਂ ਆਓ ਤੇ ਬਾਜੋ। 10 ਲੱਖ ਤੋਂ ਟਰੈਕਟਰ ਕੋਈ ਨਹੀਂ ਘੱਟ ਆਉਂਦਾ ਤੇ ਜਾਨ ਉਨੀ ਹੈ ਨਹੀਂ ਵਿੱਚ।
ਇਹਦੇ ਤੇ ਖਰਚਾ ਕਿੰਨਾ ਕੁ ਆਉਂਦਾ ਤੁਸੀਂ?
ਇਹਦੇ ਤੇ ਕੁਛ ਨਹੀਂ ਆਉਣਾ ਜੀ, ਇਹ ਤਾਂ ਹਲਾਂ ਨੇ ਨਿੱਕੇ ਟਰੈਕਟਰ ਨੇ ਬਾਲਣੀ ਆ 735 ਨੇ, ਉਹਦੇ 10 ਲੱਖ ਵਾਲੇ ਟਰੈਕਟਰ ਦੀ ਲੋੜ ਨਹੀਂ।
ਤੇ ਲੱਗਦਾ ਨਹੀਂ ਕਿ ਝੋਨੇ ਤੇ ਕਣਕ ਦੇ ਬਰਾਬਰ ਤੋਂ ਵੀ ਉੱਪਰ ਨਿਕਲਦੀ ਹੈ?
ਨਿਕਲਦੀ ਆ ਜੀ, ਨਿਕਲਦੀ ਆ। ਸਾਡੇ ਬਜ਼ੁਰਗ ਬੀਜ ਰਹੇ, ਸਾਡੇ ਬਾਬੇ, ਸਾਡੇ ਬਾਪੂ।
ਲੱਗਦਾ ਨਹੀਂ ਕਿ ਬਾਪੂ ਵਰਗਿਆਂ ਦੇ ਜਿਹੜੇ ਪਾਏ ਪੂਰਨਿਆਂ ਤੇ ਚੱਲਣਾ ਚਾਹੀਦਾ?
ਹਾਂ, ਚੱਲਣਾ ਚਾਹੀਦਾ ਜੀ, ਅਸੀਂ ਤਾਂ ਇਹ ਗੱਲ ਨੂੰ ਮੰਨਦੇ ਹਾਂ, ਆਪ ਮੰਨਦੇ ਹਾਂ।
ਹਾਂ ਦੇਖੋ ਜੀ, ਜਿਵੇਂ ਅਸੀਂ ਸਾਰੇ ਜਾਣਦੇ ਹਾਂ, ਬਹੁਤ ਸਾਰੇ ਸਾਡੇ ਨੌਜਵਾਨ ਆ ਜਿਹੜੇ ਪਹਿਲਾਂ ਵਿਦੇਸ਼ਾਂ ਵੱਲ ਜਾਣ ਦੀ ਔੜ ਲੱਗੀ ਹੋਈ ਆ ਉਹਨਾਂ ਦੇ ਵਿੱਚ। ਅਸੀਂ ਪੰਜਾਬ ਦੇ ਵਿੱਚ ਰਹਿ ਕੇ ਵੀ ਜਿਹੜੀਆਂ ਸਾਡੀਆਂ ਰਵਾਇਤੀ ਫਸਲਾਂ ਸਾਡੇ ਬਜ਼ੁਰਗ ਬੀਜਦੇ ਸੀਗੇ, ਅੱਜ ਆਪਾਂ ਦੇਖ ਰਹੇ ਹਾਂ ਮੂੰਗਫਲੀ ਦੀ ਫਸਲ ਅਸੀਂ ਬਿਜਵਾਈ ਸੀ ਸਾਡੇ ਰੌਂਤਾ ਫਾਰਮ ਤੇ। ਔਰ ਇਹਦੇ ਵਿੱਚ ਇੱਕ ਤੇਲ ਬੀਜ ਫਸਲ ਆ, ਇਹ 'ਚੋਂ ਤੇਲ ਵੀ ਨਿਕਲਦਾ। ਇਸ ਫਸਲ ਨੂੰ ਗਰੀਬਾਂ ਦੇ ਬਦਾਮ ਵੀ ਕਿਹਾ ਜਾਂਦਾ, ਸਾਡੀ ਸਿਹਤ ਲਈ ਬਹੁਤ ਫਾਇਦੇਮੰਦ ਆ। ਔਰ ਇਹਦੇ 'ਤੇ ਖਰਚਾ ਵੀ ਬਿਲਕੁਲ ਨਹੀਂ ਆਉਂਦਾ। ਇਹ ਮਿੱਟੀ ਦੇ ਵਿੱਚ ਤੁਸੀਂ ਵੇਖੋ ਜਿਹੜੀਆਂ ਇਹਦੀਆਂ ਗੰਢਾਂ ਨੇ ਤਾਕਤ ਦੇ ਰਹੀਆਂ ਨੇ ਸਾਡੀ, ਅਸੀਂ ਮਿੱਟੀ ਵੀ ਬਚਾ ਸਕਦੇ ਹਾਂ। ਔਰ ਇਹਨੂੰ ਪਾਣੀ ਆ ਜਿਹੜੇ ਖਾਸ ਕਰਕੇ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ, ਉਹਦੇ ਲਈ ਪਾਣੀ ਵੀ ਬਚਾਵਾਂਗੇ। ਔਰ ਨੌਜਵਾਨ ਜਿਵੇਂ ਸਹਾਇਕ ਧੰਦਿਆਂ ਦੇ ਵਿੱਚ ਅਸੀਂ ਦੇਖਦੇ ਹਾਂ, ਵੀ ਆਪਾਂ ਪਸ਼ੂ ਪਾਲਣ ਕਰਦੇ ਆ ਔਰ ਇਹਦੇ ਵਿੱਚ ਜਿਹੜੇ ਲੋਕ ਬੱਕਰੀਆਂ ਵੀ ਪਾਲਦੇ ਆ, ਇਹਦਾ ਜਿਹੜਾ ਉੱਪਰਲਾ ਆਪਾਂ ਜਦੋਂ ਇਹਨੂੰ ਫੋਲੀਏਜ ਨੂੰ ਕੱਟਦੇ ਆ ਜਿਹੜੇ, ਉਹ ਵੀ ਜਿਹੜਾ ਪਸ਼ੂਆਂ ਦੇ ਲਈ ਇੰਨਾ ਪੌਸ਼ਟਿਕ ਤੱਤ ਆ ਵੀ ਉਹ ਆਪਾਂ ਪਸ਼ੂਆਂ ਨੂੰ ਵੀ ਪਾ ਸਕਦੇ ਆ। ਔਰ ਜਿਹੜੀ ਥੱਲੇ ਇੰਨੀ ਪੌਸ਼ਟਿਕ ਜਿਹੜੀ ਖੁਰਾਕ ਆਪਾਂ ਇਹਦੀ ਖਾਣੀ ਹੈ, ਦਾਣੇ ਜਿਹੜੇ ਬਾਅਦ ਚ ਮੂੰਗਫਲੀ ਆ, ਕਿਉਂਕਿ ਸਾਡੇ ਪੰਜਾਬ ਦੇ ਤਿਉਹਾਰ ਵੀ ਇਹਦੇ ਨਾਲ ਜੁੜੇ ਹੋਏ ਆ, ਲੋਹੜੀ ਆਉਣ ਵਾਲੀ ਆ, ਤਾਂ ਆਪਾਂ ਲੋਹੜੀ ਦੇ ਉੱਤੇ ਸਾਰੇ ਮੂੰਗਫਲੀ ਵੰਡਦੇ ਆ ਪਰਿਵਾਰਾਂ ਦੇ ਵਿੱਚ। ਤੇ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਮੈਂ ਇਹੀ ਸੁਨੇਹਾ ਦਿੰਦਾ ਵੀ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਇੱਦਾਂ ਦੀਆਂ ਰਵਾਇਤੀ ਫਸਲਾਂ ਬੀਜੀਏ ਤੇ ਆਪਣੇ ਆਉਣ ਵਾਲੇ ਬੱਚਿਆਂ ਨੂੰ ਵੀ ਦਿਖਾਈਏ ਵੀ ਮੂੰਗਫਲੀ ਕਿਵੇਂ ਲੱਗਦੀ ਹੈ ਤੇ ਕਿੱਦਾਂ ਤੋੜੀ ਜਾਂਦੀ ਹੈ ਤੇ ਕਿੱਦਾਂ ਆਪਣੀ ਸਿਹਤ ਦੇ ਲਈ ਫਾਇਦੇਮੰਦ ਹੈ।
ਲੱਗਦਾ ਨਹੀਂ ਕਿ ਜੇ ਇਹੋ ਜਿਹੀਆਂ ਫਸਲਾਂ ਬੀਜੀਏ ਤਾਂ ਸਾਨੂੰ ਜਿਹੜੇ ਮਹਿੰਗੇ ਭਾਅ ਦੇ ਖੇਤੀ ਸੰਦ ਵੀ ਨਹੀਂ ਲੈਣੇ ਪੈਣੇ, ਪਰਾਲੀ ਦੀਆਂ ਅੱਗਾਂ ਤੋਂ ਵੀ ਛੁਟਕਾਰਾ ਮਿਲੂਗਾ?
ਜੀ, ਕਿਉਂਕਿ ਦੇਖੋ ਪਰਾਲੀ ਦੀ ਵੀ ਜਿੱਥੇ ਸਮੱਸਿਆ ਸਾਡੇ ਕੋਲ ਅੱਜ ਕੱਲ੍ਹ ਅਸੀਂ ਵੇਖਦੇ ਹਾਂ, ਬੜੇ ਮਹਿੰਗੇ ਟਰੈਕਟਰ ਲੈਣੇ ਪੈਂਦੇ ਆ, ਬੜੇ ਵੱਡੇ ਇੰਪਲੀਮੈਂਟ ਲੈਣੇ ਪੈਂਦੇ ਆ। ਹਾਲਾਂਕਿ ਸਰਕਾਰ ਵੱਲੋਂ ਸਬਸਿਡੀਆਂ ਅਸੀਂ ਦੇ ਰਹੇ ਹਾਂ ਤੇ ਪਰ ਇਹਦੇ ਵਿੱਚ ਦੇਖੋ ਕੋਈ ਪਰਾਲੀ ਬਣਨੀ ਹੀ ਨਹੀਂ ਗੀ, ਨਾ ਪਰਾਲੀ ਦੀ ਸਮੱਸਿਆ, ਸਾਡਾ ਵਾਤਾਵਰਨ ਵੀ ਸਾਫ਼ ਰਹਿੰਦਾ। ਔਰ ਇਹਦੇ ਵਿੱਚ ਇੱਕ ਗੱਲ ਹੋਰ ਆ, ਜਿਹੜੀ ਲੇਬਰ ਆ, ਆਪਾਂ ਹੱਥੀਂ ਜਦੋਂ ਲੇਬਰ ਲਾਵਾਂਗੇ ਆਪਾਂ ਲੋਕਾਂ ਨੂੰ ਰੁਜ਼ਗਾਰ ਵੀ ਦੇ ਸਕਦੇ ਹਾਂ, ਕਿਉਂਕਿ ਹੱਥੀਂ ਵੱਢਾਂਗੇ ਫਿਰ ਆਪਾਂ ਨੂੰ ਪੱਟਿਆ ਜਾਊਗਾ ਤੇ ਤੋੜਿਆ ਜਾਊਗਾ ਤੇ ਅਸੀਂ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਬੇਰੁਜ਼ਗਾਰ ਨੌਜਵਾਨ ਆ, ਉਹ ਇੱਕ ਰੁਜ਼ਗਾਰ ਦਾ ਸਾਧਨ ਵੀ ਬਣ ਸਕਦਾ ਹੈ।
ਅਸੀਂ ਜੀ ਪਹਿਲੀ ਵਾਰ ਇਸ ਸਰਕਾਰੀ ਬੀਜ ਫਾਰਮ ਦੇ ਉੱਤੇ ਮੂੰਗਫਲੀ ਦੀ ਫਸਲ ਜਿਹੜੀ ਹੈਗੀ ਆ 2 ਕਿੱਲੇ ਅਸੀਂ ਬਿਜਵਾਈ ਆ। ਇਹਦੇ ਜਿਹੜਾ ਬੀਜ ਪੈਂਦਾ ਜੀ, ਇਹ 35 ਤੋਂ 45 ਕਿੱਲੋ ਗਿਰੀ ਜਿਹੜੀ ਹੈਗੀ ਆ ਪ੍ਰਤੀ ਏਕੜ ਪੈਂਦੀ ਆ। ਤੇ ਇਸ ਦਾ ਜਿਹੜਾ ਝਾੜ ਹੈਗਾ, ਜਿਹੜੀ ਇਸ ਵੈਰਾਈਟੀ ਗਿਰਨਾਰ 4 ਆ, ਇਹ ਗੁਜਰਾਤ ਦੀ ਵੈਰਾਈਟੀ ਆਈ ਸੀ ਸਾਡੇ ਕੋਲੇ, ਇਹਦਾ ਝਾੜ 7.5 ਕੁਆਂਟਲ ਪ੍ਰਤੀ ਏਕੜ ਆ। ਤੇ ਜੇ ਆਪਾਂ ਉਸ ਹਿਸਾਬ ਨਾਲ ਲਾ ਕੇ ਚੱਲੀਏ ਇਹ 7.5 ਕੁਆਂਟਲ ਆਪਣੀ ਨਿਕਲਦੀ ਆ, ਤੇ ਇਸ ਦਾ ਜਿਹੜਾ ਮਾਰਕੀਟ ਪ੍ਰਾਈਸ ਇਸ ਵਕਤ ਜੇ ਆਪਾਂ ਲਾ ਕੇ ਚੱਲੀਏ 70 ਤੋਂ 75 ਹਜ਼ਾਰ ਰੁਪਈਆ ਪ੍ਰਤੀ ਏਕੜ ਆ। ਤੇ ਦੂਸਰਾ, ਇਸ ਨੂੰ ਕੋਈ ਵੀ ਸਪਰੇਅ ਨਹੀਂ ਹੁੰਦੀ, ਕੀੜਾ ਮਕੌੜਾ ਨਾ ਮਾਤਰਾ, ਨਾ ਹੀ ਇਸ ਤੇ ਖਾਦ ਜਿਹੜੀ ਹੈਗੀ ਆ ਉਹ ਪੈਂਦੀ ਆ। ਤੇ ਪਾਣੀ ਜਿਹੜੇ ਹੈਗੇ ਆ ਇਹਨੂੰ ਜੇ ਆਪਣੇ ਕੋਲ 2 ਆ ਜਾਂ 3 ਪਾਣੀ, ਆਪਣੇ ਨਾਲ ਬਹੁਤ ਵਧੀਆ 2-3 ਪਾਣੀਆਂ ਦੇ ਨਾਲ ਜਿਹੜੀ ਇਹ ਫਸਲ ਵਧੀਆ ਹੋ ਸਕਦੀ ਆ। ਤੁਸੀਂ ਦੇਖੋ ਵੀ ਅਸੀਂ ਇਹਨੂੰ ਕੋਈ ਪਾਣੀ ਨਹੀਂ ਲਾਇਆ, ਸਿਰਫ ਬਾਰਿਸ਼ ਦੇ ਪਾਣੀ ਨਾਲ ਹੀ ਇਹ ਕਿੰਨੀ ਵਧੀਆ ਮਤਲਬ ਆਈ ਆ। ਅਸੀਂ ਲੇਟ ਹੋ ਗਏ ਸੀਗੇ ਕਿਉਂਕਿ ਉਸ ਤੋਂ ਬਾਰਿਸ਼ਾਂ ਆਉਣ ਲੱਗ ਗਈਆਂ ਸੀ, ਇਹਦੀ ਬਿਜਾਈ ਲੇਟ ਆ, ਪਰ ਫਿਰ ਵੀ ਤੁਸੀਂ ਇਹਦਾ ਝਾੜ ਜਿਹੜਾ ਹੈਗਾ ਉਹ ਦੇਖ ਸਕਦੇ ਆ।
ਡਾਕਟਰ ਸਾਹਿਬ, ਲੱਗਦਾ ਨਹੀਂ ਕਿ ਜਿਹੜੀਆਂ ਦੂਸਰੀਆਂ ਫਸਲਾਂ ਤੋਂ ਇਹ ਜ਼ਿਆਦਾ ਲਾਹੇਵੰਦ ਆ, ਕਿਉਂਕਿ ਖਰਚੇ ਵੀ ਘੱਟ ਆ ਤੇ ਨਿਕਲਦੀ ਵੀ ਬਹੁਤ ਆ, 80,000 ਤੋਂ ਉੱਪਰ ਜਾਂਦੀ ਹੈ ਕਿੱਲੇ ਦੀ?
ਹਾਂਜੀ, ਇਸ ਦਾ ਇਹ ਤੁਸੀਂ ਸਹੀ ਕਿਹਾ ਵੀ ਇਸ ਦਾ ਜਿਹੜਾ ਹੈਗਾ ਝਾੜ ਵੱਧ ਹੋਣ ਕਰਕੇ ਸਭ ਤੋਂ ਵੱਡੀ ਗੱਲ ਆ ਜੀ ਆਪਾਂ ਪਾਣੀ ਦੀ ਬੱਚਤ ਵੀ ਕਰ ਸਕਦੇ ਹਾਂ। ਜ਼ਮੀਨ ਦਾ ਜਿਹੜਾ ਆਪਣਾ ਹੈਗਾ ਪਾਣੀ ਆਪਣਾ ਥੱਲੇ ਜਾ ਰਿਹਾ, ਇਹਨੂੰ ਆਪਾਂ ਜੂਨ ਜੁਲਾਈ ਦੇ ਵਿੱਚ ਬੀਜ ਕੇ ਕਣਕ ਤੋਂ ਪਹਿਲਾਂ ਇਹਨੂੰ ਆਪਾਂ ਕੱਢ ਸਕਦੇ ਹਾਂ। ਪਾਣੀ ਦੀ ਬੱਚਤ ਹੈ, ਖਰਚੇ ਦੀ ਬੱਚਤ ਆ, ਇਸ ਤੇ ਕੋਈ ਖਾਦ ਨਹੀਂ ਪੈਂਦੀ। ਤੁਸੀਂ ਦੇਖੋ ਵੀ ਨਡਿਊਲਸ ਬਣੇ ਵੇ ਆ, ਆਹ ਵੇਖੋ ਨਿੱਕੇ ਨਿੱਕੇ, ਇਹ ਨਾਈਟ੍ਰੋਜਨ ਸਟੋਰ ਕਰਦੇ ਆ, ਜਿਹਨੂੰ ਕਹਿੰਦੇ ਆਪਾਂ ਜ਼ਮੀਨ ਦੇ ਵਿੱਚ ਜੇ ਨਾਈਟ੍ਰੋਜਨ ਆ ਜਾਂਦੀ ਆ, ਅਗਲੀ ਫਸਲ ਵਾਸਤੇ ਉਹ ਬਹੁਤ ਹੀ ਵਧੀਆ ਇਹ ਬਣ ਜਾਂਦੀ ਆ। ਜੇ ਆਪਾਂ ਇਹਨੂੰ ਫਰਵਰੀ ਮਾਰਚ 'ਚ ਵੀ ਆਪਾਂ ਲਾ ਸਕਦੇ ਹਾਂ।
ਡਾਕਟਰ ਸਾਹਿਬ, ਜੇ ਕਿਸਾਨ ਇਹ ਚੀਜ਼ਾਂ ਲਾਉਣ ਤਾਂ ਸਾਨੂੰ ਝੋਨੇ ਪਰਾਲੀ ਦੀਆਂ ਸਮੱਸਿਆ ਤੋਂ ਵੀ ਦੂਰ ਹੋਣਾ ਪਏਗਾ।
ਹਾਂਜੀ, ਇਸ ਤੋਂ ਪਰਾਲੀ ਤੋਂ ਵੀ ਆਪਾਂ ਬਚ ਜਾਂਗੇ ਜੀ, ਆਪਣੀ ਜ਼ਮੀਨ ਦੀ ਸਿਹਤ ਵੀ ਚੰਗੀ ਬਣ ਜੂਗੀ ਤੇ ਜਿਹੜੀ ਆਪਾਂ ਇੱਕ ਸਾਫ਼ ਸੁਥਰੀ ਫਸਲ, ਇਹਦੀ ਇੰਟਰਨੈਸ਼ਨਲ ਮਾਰਕੀਟ 'ਚ ਵੀ ਇਹਦੀ ਜਿਹੜੀ ਹੈਗੀ ਆ ਮੂੰਗਫਲੀ ਦੀ ਬਹੁਤ ਹੀ ਜ਼ਿਆਦਾ ਜਿਹੜੀ ਹੈਗੀ ਲੋੜ ਆ। ਇਸ ਵਕਤ ਆਪਾਂ ਜਿਹੜੀ ਮੂੰਗਫਲੀ ਆ ਉਹ ਦੂਜੀਆਂ ਸਟੇਟਾਂ 'ਚੋਂ ਮੰਗਵਾ ਕੇ ਜਿਹੜੀ ਆਪਾਂ ਖਾ ਰਹੇ ਆ, ਕਿਉਂਕਿ ਪੰਜਾਬ ਦੇ ਵਿੱਚ ਇਹਦੀ ਹੁਣ ਕਾਸ਼ਤ ਘੱਟ ਗਈ ਆ ਤੇ ਸਾਡਾ ਉਪਰਾਲਾ ਇਹੀ ਆ ਵੀ ਕਿਸਾਨਾਂ ਨੂੰ ਇਹਨਾਂ ਰਵਾਇਤੀ ਫਸਲਾਂ ਵੱਲ ਅਸੀਂ ਲੈ ਕੇ ਚੱਲੀਏ।
ਲੱਗਦਾ ਨਹੀਂ ਕਿ ਸਰ ਕਿਸਾਨਾਂ ਨੂੰ ਵੀ ਇੱਥੇ ਲਿਆ ਕੇ ਦਿਖਾਉਣਾ ਚਾਹੀਦਾ ਫਾਰਮ ਤੇ ਟੀਮਾਂ ਬਣਾ ਕੇ ਬਈ ਪਿੰਡਾਂ ਵਿੱਚੋਂ, ਤੇ ਜਿਹੜੇ ਕਿਸਾਨ ਵੀਰ ਆ ਉਹ ਉਤਸ਼ਾਹਿਤ ਹੋਣ?
ਹਾਂਜੀ।
ਤੁਸੀਂ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਟੀਮਾਂ ਲਿਆ ਰਹੇ ਹਾਂ।
ਹਾਂਜੀ, ਅਸੀਂ ਪਹਿਲਾਂ ਵੀ ਇੱਥੇ ਬਹੁਤ ਕਿਸਾਨਾਂ ਨੂੰ ਇੱਥੇ ਫਸਲ ਜਦੋਂ ਬੀਜੀ ਸੀ ਉਹ ਦਿਖਾਇਆ ਸੀਗਾ ਵੀ ਇਸ ਤਰ੍ਹਾਂ ਫਸਲ ਹੁੰਦੀ ਆ। ਹੁਣ ਵੀ ਅਸੀਂ ਜਿਹੜੀ ਹੈਗੇ ਆ ਵਾਰ-ਵਾਰ ਕਿਸਾਨ ਇੱਥੇ ਆਪ ਹੀ ਖੁਦ ਹੀ ਆ ਰਹੇ ਆ, ਉਹ ਆ ਕੇ ਦੇਖ ਰਹੇ ਆ, ਕਿਉਂਕਿ ਬਾਹਲਿਆਂ ਨੂੰ ਤਾਂ ਇਹ ਨਹੀਂ ਪਤਾ ਵੀ ਇਹ ਮੂੰਗਫਲੀ ਉੱਪਰ ਲੱਗਦੀ ਆ ਕਿ ਜ਼ਮੀਨ ਦੇ ਹੇਠਾਂ ਲੱਗਦੀ ਆ ਤੇ ਕਿਵੇਂ ਲੱਗਦੀ ਆ। ਉਹਨਾਂ ਵਾਸਤੇ ਇੱਕ ਨਵੀਂ ਚੀਜ਼ ਆ ਤੇ ਬਹੁਤ ਹੀ ਕਿਸਾਨ ਜਿਹੜੇ ਹੈਗੇ ਆ ਉਤਸ਼ਾਹਤ ਆ ਤੇ ਸਾਡਾ ਇਹ ਅਗਲੀ ਵਾਰੀ ਹੋਊਗਾ ਵੀ ਅਸੀਂ ਬੀਜ ਲੈ ਕੇ ਕਿਸਾਨਾਂ ਨੂੰ ਵੰਡੀਏ ਤੇ ਇਸ ਫਸਲ ਵੱਲ ਅਸੀਂ ਉਤਸ਼ਾਹਤ ਕਰੀਏ।
ਡਾਕਟਰ ਸਾਹਿਬ, ਸਾਲ 'ਚ ਕਿੰਨੇ ਵਾਰ ਲੱਗਦੀ ਹੈ ਸਰ?
ਇਹ ਦੋ ਵਾਰ ਲੱਗ ਸਕਦੀ ਆ ਜੀ, ਇਹਨੂੰ ਅਸੀਂ ਫਰਵਰੀ ਮਾਰਚ ਦੇ ਵਿੱਚ ਵੀ ਲਗਾ ਸਕਦੇ ਹਾਂ ਤੇ ਜੂਨ ਜੁਲਾਈ 'ਚ ਵੀ ਲੱਗ ਸਕਦੀ ਹੈ।
ਇਹ ਕਿਹੜੀ ਵਿਧੀ ਨਾਲ ਲਾਈ ਗਈ ਸੀ ਤੇ ਕੋਈ ਨਵੀਂ ਕਾਢ ਵੀ ਸਾਹਮਣੇ ਆਈ ਹੈ ਜੀ?
ਹਾਂਜੀ, ਇਸ ਨੂੰ ਜੇ ਅਸੀਂ ਵੱਟਾਂ, ਆਲੂ ਵਾਲੀਆਂ ਵੱਟਾਂ ਪਾ ਕੇ ਤੇ ਚੁੰਡੀਆਂ ਨਾਲ ਲਵਾ ਦਈਏ ਤਾਂ ਬਹੁਤ ਹੀ ਵਧੀਆ ਇਹਦਾ ਝਾੜ ਆਉਂਦਾ ਤੇ ਉਦੋਂ ਜ਼ਮੀਨ ਪੋਲੀ ਹੋ ਜਾਂਦੀ ਆ, ਕਿਉਂਕਿ ਇਹਦੇ ਫੁੱਲ ਜਿਹੜੇ ਹੈਗੇ ਆ ਇਹ ਉੱਪਰ ਲੱਗਦੇ ਆ, ਇਹ ਫੁੱਲ ਜ਼ਮੀਨ ਦੇ ਵਿੱਚ ਜਾਂਦੇ ਆ, ਥੱਲੇ ਜਾ ਕੇ ਮੂੰਗਫਲੀ ਬਣਦੀ ਆ। ਜਿੰਨੀ ਥਾਂ ਪੋਲੀ ਹੋਊਗੀ ਉਨੇ ਦਾ ਝਾੜ ਜਿਹੜਾ ਹੈਗਾ ਉਹ ਵੱਧ ਹੁੰਦਾ।
ਕਿਸਾਨ ਭਰਾਵਾਂ ਨੂੰ ਕੀ ਅਪੀਲ ਕਰੋ?
ਕਿਸਾਨ ਭਰਾਵਾਂ ਨੂੰ ਅਪੀਲ ਆ ਜੀ ਵੀ ਨਵੀਆਂ ਜਿਹੜੀਆਂ ਉਤਸ਼ਾਹ ਪੁਰਾਣੀਆਂ ਫਸਲਾਂ, ਨਵੀਆਂ ਨਹੀਂ ਕਹਿ ਸਕਦੇ, ਰਵਾਇਤੀ ਫਸਲਾਂ ਵੱਲ ਮੁੜੋ, ਆਪਣੀ ਜ਼ਮੀਨ ਦੀ ਤੇ ਆਪਣੇ ਪਾਣੀ ਦੀ ਬਚਤ ਕਰੋ।
ਲੱਗਦਾ ਕਿ ਜੇਕਰ ਅਜਿਹੀਆਂ ਫਸਲਾਂ ਬੀਜਾਂਗੇ ਸਾਡੇ ਬੱਚਿਆਂ ਨੂੰ ਵੀ ਪੁਰਾਤਨ ਫਸਲਾਂ ਬਾਰੇ ਗਿਆਨ ਮਿਲੂਗਾ?
ਉਹਨਾਂ ਨੂੰ ਗਿਆਨ ਵੀ ਮਿਲੂਗਾ ਜੀ ਤੇ ਜਿਹੜਾ ਝਾੜ ਹੈਗਾ, ਜੇ ਆਪਾਂ ਨੂੰ 70-75 ਹਜ਼ਾਰ ਰੁਪਈਆ ਪ੍ਰਤੀ ਕਿੱਲਾ ਮਿਲ ਸਕਦਾ ਤੇ ਆਪਾਂ ਨੂੰ ਇਹ ਫਾਇਦਾ ਹੀ ਆ, ਕਿਉਂਕਿ ਝੋਨੇ ਦਾ ਐਤਕੀ ਝਾੜ ਘਟ ਗਿਆ ਕਿਉਂਕਿ ਬਾਰਿਸ਼ਾਂ ਜ਼ਿਆਦਾ ਹੋ ਗਈਆਂ। ਇਹ ਤੁਸੀਂ ਫਸਲ ਦੇਖ ਲਓ ਵੀ ਇਹ 'ਤੇ ਵੀ ਬਾਰਿਸ਼ਾਂ ਉਨੀਆਂ ਹੋਈਆਂ, ਪਰ ਇਹਦਾ ਝਾੜ ਸਾਨੂੰ ਫਿਰ ਵੀ ਵਧੀਆ ਲੱਗਦਾ ਪਿਆ ਇਸ ਵਕਤ। ਆ ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਇੱਕ ਬੂਟੇ ਨੂੰ ਕਿੰਨਾ ਇਹਨੂੰ ਫਲ ਪਿਆ ਹੋਇਆ।
ਲੱਗਦਾ 200 ਡੰਡਲ ਲੱਗੀ ਹੋਊਗੀ ਜੀ।
ਹਾਂ, ਦੇਖ ਲਓ ਜੀ ਕਿੰਨੀ ਲੱਗੀ ਆ। ਹਾਂ, ਦੇਖੋ ਕਿੰਨੀ ਲੱਗੀ ਆ, ਤੁਹਾਡੇ ਸਾਹਮਣੇ ਆ। ਤੇ ਜੇ ਇਸ ਤਰ੍ਹਾਂ ਹੀ ਆਪਾਂ ਮਤਲਬ ਕਿ ਕਰੀਏ ਤੇ ਆਪਾਂ ਨੂੰ ਜਿਹੜੀ ਹੈਗੀ ਆ ਵਧੀਆ ਉਹ।